ਹਾਂਜੀ ਦੋਸਤੋ, ਕੀ ਹਾਲ ਆ ਜੀ? ਉਮੀਦ ਕਰਦਾ ਹਾਂ ਸਭ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਗੱਲ ਕਰਦੇ ਹਾਂ ਟ੍ਰੈਂਡਿੰਗ ਵਿੱਚ ਚੱਲ ਰਹੇ ਨੌਜਵਾਨ ਪੈਂਕੇ ਜਰਗ ਦੀ। ਪੈਂਕੇ ਜਰਗ ਦੀਆਂ ਹੁਣ ਦੋ ਚਾਰ ਨਵੀਆਂ ਪੋਸਟਾਂ ਦੇਖੀਆਂ ਜੋ ਉਹ 'ਚ ਇੱਕੋ ਹੀ ਨਾਮ ਲੈਂਦਾ ਪੈਂਕਾ ਜਰਗ, ਹਰਮੀਤ ਸਿੰਘ, ਹਰਮੀਤ ਸਿੰਘ। ਕੌਣ ਹਰਾਊਗਾ ਹਰਮੀਤ ਸਿੰਘ ਨੂੰ? ਕੌਣ ਝੰਡੀ ਫੜੂ ਇਸ ਨੌਜਵਾਨ ਦੀ? ਹਰਮੀਤ ਸਿੰਘ, ਹਰਮੀਤ ਸਿੰਘ ਹੀ ਕਰ ਰਿਹਾ ਵੀਡੀਓ ਦੇ ਵਿੱਚ। ਸੋ ਉਹ ਹਰਮੀਤ ਸਿੰਘ ਬਾਰੇ ਕਰਦੇ ਹਾਂ ਗੱਲ। ਮੇਰੇ ਪਿੰਡ ਦੇ ਗਰਾਊਂਡ 'ਚੋਂ ਉੱਭਰ ਰਿਹਾ ਇੱਕ ਸਟਾਰ ਆ, ਬਹੁਤ ਵਧੀਆ ਦੌੜ ਲਾਉਂਦਾ ਨੌਜਵਾਨ, ਅੰਡਰ 11 ਦੇ ਵਿੱਚ ਪਾਰਟੀਸਪੇਟ ਕਰਦਾ। ਸੋ ਨੀਚੇ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਹੇਠਾਂ ਫੋਟੋ ਦੇ ਬਿਲਕੁਲ ਵਿਚਕਾਰ ਜੋ ਹਰੀ ਜਰਸੀ ਦੇ ਵਿੱਚ ਤੁਹਾਨੂੰ ਬੱਚਾ ਦਿਸ ਰਿਹਾ, ਇਹ ਹਰਮੀਤ ਸਿੰਘ ਆ। ਸੋ ਇੱਕ ਬਹੁਤ ਵਧੀਆ ਦੌੜਾਕ ਆ। ਨਾਲ ਸੱਜੇ ਪਾਸੇ ਇਹਦੇ ਡੈਡੀ ਖੜਾ ਹਰਮੀਤ ਦਾ, ਜੋ ਆਪਣੇ ਸਮੇਂ 'ਚ ਬਹੁਤ ਵਧੀਆ ਵਜ਼ਨੀ ਕਬੱਡੀ ਖੇਡਿਆ, ਠੀਕ ਹੈ, ਇੱਕ ਚੰਗਾ ਪਲੇਅਰ ਰਿਹਾ। ਚੰਗਾ ਪਲੇਅਰ ਹੋਣ ਦੇ ਨਾਤੇ ਉਹਨਾਂ ਨੂੰ ਗਰਾਊਂਡ ਦੀ ਅਹਿਮੀਅਤ ਪਤਾ ਹੁੰਦਾ, ਇਸ ਕਰਕੇ ਉਹ ਬੱਚਿਆਂ ਨੂੰ ਇਸ ਪਾਸਿਓਂ ਟੁੱਟਣ ਨਹੀਂ ਦਿੰਦੇ। ਤੇ ਨਾਲ ਇਸ ਹੀਰੇ ਨੂੰ ਤਰਾਸਣ ਵਾਲਾ ਕੋਚ ਬਲਕਾਰ ਸਿੰਘ ਖੜਾ। ਸੋ ਬਹੁਤ ਵਧੀਆ ਮਿਹਨਤ ਕਰਵਾਉਂਦਾ ਵੀਰ ਬਲਕਾਰ ਸਿੰਘ ਬੱਚਿਆਂ ਨੂੰ। ਗੱਲ ਕਰੀਏ ਹਰਮੀਤ ਸਿੰਘ ਦੀ, ਇਹ ਬਿਲਕੁਲ ਇੱਕ ਸਧਾਰਨ ਪਰਿਵਾਰ ਚੋਂ ਉੱਠਿਆ ਹੋਇਆ ਬੱਚਾ, ਆਪਣੇ ਜਨੂੰਨ ਤੇ ਜਜ਼ਬੇ ਨਾਲ ਇੱਥੋਂ ਤੱਕ ਅੱਜ ਪਹੁੰਚਿਆ ਗਾ। ਬਿਲਕੁਲ ਇੱਕ ਸਧਾਰਨ ਪਰਿਵਾਰ ਚੋਂ ਉੱਠ ਕੇ ਦੇਖੋ ਗਰਾਊਂਡ ਦੇ ਨਾਲ ਜੁੜਿਆ, ਗਰਾਊਂਡ ਦੇ ਨਾਲ ਲਗਾਤਾਰਤਾ ਵਧੀ। ਬਿਨਾਂ ਕਿਸੇ ਨਾਗੇ ਦੇ ਗਰਾਊਂਡ ਆਉਣਾ, ਇਹ ਵੀ ਇੱਕ ਬਹੁਤ ਵੱਡੀ, ਮੰਨ ਲਓ ਦੇਣ ਹੁੰਦੀ ਹੈ ਗਰਾਊਂਡ ਦੀ ਖਾਤਰ, ਜੋ ਆਪਾਂ ਨਿਰਵਿਘਨ ਇੱਥੇ ਲਗਾਤਾਰ ਆਉਣਾ। ਇਹ ਬੱਚੇ ਨੇ ਲਗਾਤਾਰ ਗਰਾਊਂਡ ਦੇ ਵਿੱਚ ਆਇਆ, ਮਿਹਨਤ ਕਰੀ, ਸੋ ਕੋਚ ਸਾਹਿਬ ਦਾ ਕਹਿਣਾ ਮੰਨਿਆ। ਹੌਲੀ ਹੌਲੀ ਕੋਚ ਬਲਕਾਰ ਸਿੰਘ ਦੀ ਨਿਗਾਹ ਇਸ ਬੱਚੇ ਤੇ ਪਈ, ਦੇਖਿਆ ਕਿ ਬੱਚੇ ਦੇ ਵਿੱਚ ਬਹੁਤ ਜ਼ਿਆਦਾ ਕੁਆਲਿਟੀ ਹੈ। ਬੱਚੇ ਨੂੰ ਚਲੋ ਪ੍ਰੋਪਰ ਤਰੀਕੇ ਨਾਲ ਗੇਮ ਕਰਵਾਉਣੀ ਸ਼ੁਰੂ ਕਰਾਈ। ਹੌਲੀ ਹੌਲੀ ਬੱਚਾ ਉੱਭਰ ਕੇ ਅੱਗੇ ਆਇਆ। ਇੱਕ ਚੰਗੇ ਕੋਚ ਦਾ ਫਰਜ਼ ਨਿਭਾਉਂਦੇ ਹੋਏ ਉਹਨਾਂ ਨੇ ਹਮੇਸ਼ਾ ਸਾਰੇ ਬੱਚਿਆਂ ਨੂੰ ਇੱਕ ਬਰਾਬਰ ਰੱਖਿਆ। ਪਰ ਫਿਰ ਵੀ ਮੰਨ ਲਓ ਜੋ ਬੱਚੇ ਜ਼ਿਆਦਾ ਆਪਣੇ ਆਪ ਨੂੰ ਕਾਬਲੀਅਤ ਸ਼ੋਅ ਕਰਦੇ ਆ, ਹਰ ਬੱਚਾ ਕਹਿੰਦਾ ਵੀ ਮੇਰੇ 'ਚ ਇਹ ਕੁਆਲਿਟੀ ਹੈ ਜੀ, ਇਹ ਕੁਆਲਿਟੀ ਹੈ, ਪਰ ਗਰਾਊਂਡ ਦੇ ਵਿੱਚ ਜਾ ਕੇ ਪਤਾ ਲੱਗਦਾ ਕਿਹਦੇ 'ਚ ਕਿੰਨੀ ਕੁਆਲਿਟੀ ਹੈ। ਇਹ ਬੱਚਾ ਜੋ ਹਰਮੀਤ ਸਿੰਘ ਆ, ਇਹ ਪੰਜਾਬ ਲੈਵਲ ਤੱਕ ਜਿੱਤ ਚੁੱਕਿਆ। ਹੁਣ ਵੀ ਤੁਸੀਂ ਪਿੱਛੇ ਜੇ ਲਾ ਲਓ, ਪਿੰਡ ਕੋੜ ਤੋਂ ਵੀ ਇਹਨਾਂ ਨੇ ਅੰਡਰ 11 ਦੇ ਵਿੱਚ ਫਸਟ ਪੋਜੀਸ਼ਨ ਹਾਸਲ ਕੀਤੀ ਆ, ਇੱਕ ਸਾਈਕਲ ਜਿੱਤ ਕੇ ਲੈ ਕੇ ਆਏ ਆ। ਉਸ ਤੋਂ ਬਾਅਦ ਪਿੰਡ ਹਰਾਜ ਫਿਰੋਜ਼ਪੁਰ ਏਰੀਏ ਤੋਂ, ਉੱਥੋਂ ਵੀ ਦੀਵਾਨਾ ਗਰਾਊਂਡ ਦੇ ਇੱਕ ਹਰਮੀਤ ਸਿੰਘ ਤੇ ਇੱਕ ਬੱਚਾ ਹੋਰ, ਸੋ ਸਾਈਕਲ ਜਿੱਤ ਕੇ ਆਇਆ ਤੇ ਕੁਛ ਨਗਦ ਰਾਸ਼ੀ ਵੀ ਦਿੱਤੀ ਗਈ ਆ। ਸੋ ਬਹੁਤ ਬਹੁਤ ਵਧਾਈ ਦਾ ਪਾਤਰ ਆ ਪੂਰਾ ਸਮੁੱਚਾ ਜਿਹੜਾ ਦੀਵਾਨਾ ਗਰਾਊਂਡ ਦਾ ਸੰਚਾਲਕ ਟੀਮ ਆ, ਠੀਕ ਆ। ਸੋ ਬਹੁਤ ਵਧੀਆ ਢੰਗ ਨਾਲ ਚਲਾ ਰਹੇ ਆ। ਸੋ ਬਹੁਤ ਬਹੁਤ ਮੁਬਾਰਕਾਂ ਜੀ ਹਰਮੀਤ ਸਿੰਘ ਤੇ ਉਹਨਾਂ ਦੇ ਪਰਿਵਾਰ ਨੂੰ, ਜੋ ਇਸ ਗਰਾਊਂਡ ਨਾਲ ਜੁੜੇ ਹੋਏ ਆ। ਸੋ ਅਰਦਾਸ ਕਰਦੇ ਆ, ਉਮੀਦ ਕਰਦੇ ਆ ਵੀ ਹਰਮੀਤ ਸਿੰਘ ਅੱਗੇ ਬੁਲੰਦ ਉਚਾਈਆਂ ਨੂੰ ਛੂਹਵੇ, ਠੀਕ ਆ, ਮਿਹਨਤ ਜਾਰੀ ਰੱਖੇ, ਗਰਾਊਂਡ ਨਾਲ ਜੁੜਿਆ ਰਹੇ। ਬਾਕੀ ਸੋ ਬਹੁਤ ਵਧੀਆ ਮਿਹਨਤ ਕਰਵਾਉਂਦੇ ਆ ਕੋਚ ਬਲਕਾਰ ਸਿੰਘ ਜੀ। ਬਾਕੀ ਆਲੇ ਦੁਆਲੇ ਦੇ ਪਿੰਡ, ਜੋ ਵੀ ਲਾਗੇ ਪਿੰਡਾਂ ਦੇ ਬੱਚੇ ਇੱਥੇ ਆਉਂਦੇ ਆ, ਮੇਰੀ ਵੀਡੀਓ ਉਹਨਾਂ ਤੱਕ ਪਹੁੰਚਦੀ ਆ। ਕਿਸੇ ਵੀ ਮਾਪਿਆਂ ਨੂੰ ਲੱਗਦਾ ਵੀ ਸਾਡੇ ਬੱਚੇ ਵਿੱਚ ਇਹ ਕੁਆਲਿਟੀ ਹੈ, ਉਹ ਲੰਬੀ ਛਾਲ ਮਾਰ ਸਕਦਾ ਜਾਂ ਰੇਸ ਕਰ ਸਕਦਾ, ਠੀਕ ਹੈ। ਸੋ ਦੀਵਾਨੇ ਗਰਾਊਂਡ ਵਿੱਚ ਆਓ, ਆਪਣੇ ਬੱਚਿਆਂ ਨੂੰ ਦੀਵਾਨਾ ਗਰਾਊਂਡ ਨਾਲ ਜੋੜੋ, ਵੱਧ ਤੋਂ ਵੱਧ ਲਾਹਾ ਲਓ, ਠੀਕ ਹੈ। ਕਿ ਪਤਾ ਨਹੀਂ ਹੁੰਦਾ ਵੀ ਕਿਹੜੇ ਬੱਚੇ 'ਚ ਕਿੰਨੀ ਕੁਆਲਿਟੀ ਹੈ, ਕਦੋਂ ਕਿਸੇ ਬੱਚੇ ਨੇ ਅੱਗੇ ਉੱਭਰ ਕੇ ਆ ਜਾਣਾ। ਇੱਕ ਚੰਗੇ ਮੰਨ ਲਓ ਖਿਡਾਰੀ ਪੈਦਾ ਤਾਂ ਹੀ ਹੁੰਦੇ ਆ ਜੇ ਕੋਈ ਮੰਨ ਲਓ ਗਰਾਊਂਡ ਦੇ ਵਿੱਚ ਆਉਂਦਾ, ਠੀਕ ਆ। ਅਭਿਆਸ ਹੀ ਇੱਕ ਅਜਿਹੀ ਚੀਜ਼ ਹੈ ਜੋ ਇੱਕ ਆਮ ਇਨਸਾਨ ਤੋਂ ਖਾਸ ਬਣਾ ਦਿੰਦੀ ਹੈ। ਸੋ ਵੀਡੀਓ ਚੰਗੀ ਲੱਗੇ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਕੋਈ ਵੀ ਬੱਚਾ ਇਹ ਮੌਕੇ ਤੋਂ ਵਾਂਝਾ ਨਾ ਰਹਿ ਜੇ, ਠੀਕ ਆ। ਕੱਲ੍ਹ ਨੂੰ ਬੰਦਾ ਇਹ ਨਾ ਕਹਿ ਸਕੇ, ਯਾਰ ਮੇਰੇ 'ਚ ਬਹੁਤ ਕੁਆਲਿਟੀ ਸੀ, ਮੈਨੂੰ ਟਾਈਮ ਨਹੀਂ ਲੱਗਿਆ। ਸੋ ਜਿਨ੍ਹਾਂ ਨੂੰ ਵੀ ਲੱਗਦਾ ਕਿ ਮੇਰੇ ਵਿੱਚ ਕੁਆਲਿਟੀ ਆ, ਸੋ ਬਾਕੀ ਅੱਗੇ ਤਰੀਕਾਂ ਅਨਾਉਂਸਮੈਂਟ ਕਰਾਂਗੇ ਜੀ। ਜਿੱਦੇ ਵੀ ਤਰੀਕ ਫਾਈਨਲ ਹੋ ਗਈ, ਦੀਵਾਨਾ ਗਰਾਊਂਡ ਦੇ ਵਿੱਚ ਵੀ ਟੂਰਨਾਮੈਂਟ ਰਖਾਇਆ ਜਾ ਰਿਹਾ। ਸੋ ਪਹੁੰਚਿਓ। ਬਾਕੀ ਚੰਗੀ ਲੱਗੇ ਤਾਂ ਵੀਡੀਓ ਬਿਲਕੁਲ ਅੱਗੇ ਦੀ ਅੱਗੇ ਸ਼ੇਅਰ ਕਰਿਓ। ਸੋ ਬਹੁਤ ਬਹੁਤ ਮਿਹਰਬਾਨੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।